ਵਿਸ਼ੇਸ਼ ਮੀਟਿੰਗ ਸੀ ਕੋਈ?
ਜੋ ਮੈਂ ਕਹਿ ਦਿੱਤਾ, ਹੁਣ ਇਸ ਤੋਂ ਬਾਅਦ ਵੀ ਵਾਹਿਗੁਰੂ ਦਾ ਨਾਮ ਲਓ।
ਭੁੰਦੜ ਸਾਹਿਬ, ਥੋੜਾ ਲੇਟ ਆਏ ਜੀ, ਦੁਬਾਰਾ ਮਾੜਾ ਜਿਹਾ ਦੱਸ ਦਿਓ ਜੀ ਮੀਟਿੰਗ ਦਾ ਮੀਟਿੰਗ ਦਾ ਮੁੱਦਾ ਕੀ, ਦੁਬਾਰਾ ਦੱਸ ਦਿਓ।
ਮੈਂ ਮੈਨੂੰ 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 ਮਾਫ ਮੈਨੂੰ ਮੈਨੂੰ ਮਾਫ ਮਾਫ ਕਰੋ।
ਏਜੰਡਾ ਕੀ ਸੀਗਾ ਭੁੰਦੜ ਸਾਹਿਬ? ਪਲੀਜ਼ ਇੱਕ ਵਾਰੀ ਦੱਸ ਦਿਓ ਜੀ।
ਚਲੋ, ਹਿੰਦੀ ਥੋੜਾ ਬਰੀਫ ਕਰ ਦਿਓ। ਆਇਆ।
ਅਰੇ ਮਾਮੇ ਦਾ ਨਾਲ ਲਾ ਲਓ।
क्या था मीटिंग, क्या है?
कोई एजेंडा नहीं था। हम जहाँ हमारा हमारी तरफ से गुरु के शुक्राने के लिए पाठ था, अखंड पाठ, उसके भोग पाए गए सर। वहाँ मैं आया था, उस भोगों के साथ बच्चे चले गए हैं, मैं अभी था। अब सिंह साहब का पता लगा कि जहाँ मैं उनको सत्कार देने आ गया, इतनी बात है।
चर्चा ये भी चली थी कि कोई इस्तीफा दिया जा रहा था।
वो चर्चा चर्चा तो चलते रहते हैं, मैं उनका क्या जवाब।
क्या बलवंत सिंह राजोआना की रिहाई के लिए कोई नया प्रोग्राम बनाया
ਆਵੇ ਅਖੰਡ ਪਾਠ ਸੀ ਮੇਰਾ ਅੱਜ ਭੋਗ ਦਾ ਪਾਠ ਦਾ ਪਰਿਵਾਰ ਵਾਸਤੇ,
ਆਈਡੀਆ? ਥੋੜਾ ਦੱਸ ਦਿਓ, ਥੋੜਾ ਦੱਸ ਦਿਓ ਜੀ। ਕੀ
ਦੱਸ ਤੇ ਦਿਓ ਕੀ ਹੋਇਆ ਜੀ?
ਤੇ ਮੈਂ ਉੱਥੇ
ਮੀਟਿੰਗ ਦਾ ਕੀ ਸੀ
ਅਸੀਂ ਅਸੀਂ
ਆਇਆ, ਮਿਲ ਮਿਲ ਨਹੀਂ ਸਕਦਾ।
ਏਜੰਡਾ, ਕੀ ਸੀ ਮੀਟਿੰਗ
ਜਾਤੀ ਤੌਰ ਤੇ ਆਏ ਹਾਂ ਰਾਜੋਆਣਾ ਸਾਹਿਬ ਦੇ ਭੋਗ
ਇਸ ਕਰਕੇ ਕੋਈ ਮੁੱਦਾ
ਖਾਸ ਰਿਹਾ ਜੀ
ਤੇ।
ਕੋਈ ਕੋਈ ਮੁੱਦਾ ਨਹੀਂ, ਜਾ ਕੇ ਪਤਾ ਕਰ ਲਓ।
ਤਾਂ ਹੋਰ ਕੋਈ
ਅਖੰਡ ਪਾਠ ਦੇ ਭੋਗ ਅੱਜ ਪਏ ਨੇ, ਮੇਰੇ ਪਰਿਵਾਰ ਦਾ ਸੀ, ਮੈਂ ਆਇਆ ਸੀ, ਸਿੰਘ ਸਾਹਿਬ ਦੇਖ ਕੇ ਮੈਂ ਇਹਨਾਂ ਨੂੰ ਮੱਥਾ ਟੇਕ ਕੇ ਚੱਲਿਆ। ਇਸ ਤੋਂ ਬਾਅਦ ਕੋਈ ਗੱਲ ਨਹੀਂ, ਨਾ ਕੋਈ ਮੁੱਦਾ ਹੈ।
ਕਈ ਕਾਸ ਰਹੀਆਂ ਲੱਗੀਆਂ ਜਾ ਰਹੀਆਂ ਜੀ।
ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਤੋਂ ਬਾਅਦ ਵਾਹਿਗੁਰੂ ਦਾ ਨਾਂ ਲਓ। ਨਾ ਕੋਈ ਗੱਲ ਹੋਈ ਹੈ, ਨਾ ਮੈਂ ਕਰਨਾ ਕੋਈ। ਇਹ ਸਿੰਘ ਸਾਹਿਬ ਨੂੰ ਅਸੀਂ ਸਤਿਕਾਰ, ਮੈਂ ਮੇਰਾ ਫਰਜ਼ ਨਹੀਂ ਦੇਣਾ?
ਜੀ ਜੀ
ਜੇ ਮੈਂ ਇੱਥੇ ਆਇਆ ਤਾਂ ਮੇਰਾ ਫਰਜ਼ ਹੈ, ਇਸ ਕਰਕੇ ਮੈਂ ਆਪਦਾ ਫਰਜ਼ ਹਮੇਸ਼ਾ ਪੂਰਾ ਕਰਦਾ। ਜਦੋਂ ਕੋਈ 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 ਚਰਚਾ ਸੁਖਬੀਰ ਸਿੰਘ ਹੋਰਾਂ ਦੀ, ਉਹ ਇੱਕ ਵੱਖਰਾ ਇਸ਼ੂ ਹੈ।
ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਲੈ ਕੇ ਵੀ ਚਰਚਾ ਚੱਲ ਰਹੀ ਹੈ, ਉਹਦੇ ਬਾਰੇ ਕੋਈ ਗੱਲਬਾਤ ਹੋਈ ਹੋਵੇ ਜੀ?
ਇੱਥੇ ਤੁਸੀਂ ਪਤਾ ਕਰ ਲਓ ਪਾਠ ਸੀ ਕਿ ਨਾ ਸੀ, ਜਾ ਕੇ ਪਤਾ ਕਰ ਲਓ।
ਇੱਕ ਨਹੀਂ ਨਹੀਂ, ਸਾਨੂੰ ਉਹ ਤਾਂ ਪਤਾ ਸੀਗਾ ਜੀ, ਤੁਸੀਂ ਅਖੰਡ ਪਾਠ ਸਾਹਿਬ ਦੇ ਪਾਠ ਦੇ ਭੋਗ ਤੇ ਆਏ ਸੀਗੇ, ਲੇਕਿਨ ਇੱਕ ਰਾਜੋਆਣਾ ਸਾਹਿਬ ਵੱਲੋਂ ਜਿਹੜੀ ਅਪੀਲ ਕੀਤੀ ਗਈ ਉਸ ਉਸ ਤੇ ਕੀ ਕਹਿਣਾ ਚਾਹੋ?
ਹਾਂ,
ਪਰ ਜਿਹੜੀ ਚੋਣ ਆ ਰਹੀ ਹੈ, ਉਹਦੀ ਤਿਆਰੀ ਹੋ ਰਹੀ ਹੈ ਜੀ?
ਕੀ ਹੈ ਰਾਜੋਆਣਾ ਸਾਹਿਬ ਨੂੰ ਕੀ ਅਪੀਲ?
ਰਾਜੋਆਣਾ ਸਾਹਿਬ ਨੇ ਜਿਹੜਾ ਵੀ ਅਕਾਲੀ ਦਲ ਨੂੰ ਮਜਬੂਰ ਕਰਨ ਵਾਸਤੇ ਅਪੀਲ ਕੀਤੀ ਹੈ ਜੀ।
ਨਹੀਂ, ਉਹ 'ਚ ਬਹੁਤ ਬਹੁਤ ਸਿਆਣੇ ਜੀ, ਉਹਦੀ ਹਮੇਸ਼ਾ ਪੰਥਕ ਸੋਚ ਹੈ। ਇਸੇ ਕਰਕੇ ਪਾਰਟੀ ਸਾਰੀ ਨਾਲ ਖੜੀ ਹੈ, ਐਸਜੀਪੀਸੀ ਸਾਰਾ ਹਰ ਥਾਂ ਜੋ ਅਸੀਂ ਸਪੋਰਟ ਦੇ ਸਕਦੇ ਦਿੰਦੇ ਆ। ਔਰ ਮੈਂ ਤੁਹਾਡੇ ਰਾਹੀਂ ਵੀ ਅਪੀਲ ਕਰਦਾ ਕਿ ਹਿੰਦੁਸਤਾਨ ਸਰਕਾਰ ਨੂੰ ਕਿ ਉਹਨਾਂ ਨੂੰ ਸੋਚ ਤੋਂ ਕੰਮ ਲੈਣੇ ਦਾ। ਐਡੀ ਕੁਰਬਾਨੀ ਵਾਲੀ ਕੌਮ ਹੈ, ਉਸ ਕੌਮ ਦੇ ਇਹ ਜਿਹੜੇ ਫਿਰ ਸੱਚ ਬੋਲ ਕੇ ਉਹ ਗੱਲ ਕਰ ਰਿਹਾ, ਕੋਈ ਉਹਨੇ ਆਪਦੇ ਲੁਕੋ ਨਹੀਂ ਰੱਖੀ। ਕਹਿੰਦਾ ਠੀਕ ਹੈ, ਮੈਂ ਜੋ ਫੈਸਲਾ ਉਸ ਵੇਲੇ ਦੇ ਹਾਲਾਤ ਤੇ ਲਿਆ, ਇੱਥੇ ਮੈਂ ਸਮਝਦਾ ਕਿ ਉਸ ਨੂੰ ਸਾਰੀ ਉਹਦਾ ਜਿਹੜਾ ਹੈ ਗੱਲ ਮੰਨਣੀ ਚਾਹੀਦੀ ਹੈ, ਉਹਨੂੰ ਰਿਹਾ ਕਰਨਾ ਚਾਹੀਦਾ।
ਸੁਖਬੀਰ ਸਿੰਘ ਬਾਦਲ ਨੇ ਜਿਹੜਾ ਅਸਤੀਫਾ ਦਿੱਤਾ ਸੀ, ਉਸ ਨੂੰ ਲੈ ਕੇ ਕੀ ਕੁਝ ਚੱਲ ਰਿਹਾ ਜੀ ਅੱਗੇ?
ਉਹ ਜੋ ਜੋ ਮੈਂ ਕੱਲ ਕਹਿ ਦਿੱਤਾ, ਜੋ ਕੱਲ ਕਹਿ ਦਿੱਤਾ, ਉਸ ਤੋਂ ਅੱਗੇ ਕੋਈ ਗੱਲ ਨਹੀਂ। ਜੋ ਕੱਲ ਮੈਂ ਕਹਿ ਦਿੱਤਾ, ਕਹਿ ਦਿੱਤਾ।
ਪੰਦਰਾਂ ਦਸੰਬਰ ਨੂੰ ਚੋਣ ਹੋਣ ਦਾ ਸਮਾਂ ਪੂਰਾ ਹੋ ਰਿਹਾ ਅਕਾਲੀ ਦਲ ਦਾ ਪ੍ਰਧਾਨ।
ਪ੍ਰਧਾਨ ਜੀ, ਬਾਰ-ਬਾਰ ਅਸਤੀਫੇ ਦੇ
ਉਹ ਤਾਂ ਜੀ ਨੇਚਰਲੀ ਹੈ, ਜੋ election commission of India the rule ਹੈ, ਉਹ ਚ ਡੈਲੀਗੇਟ ਬਣਾਉਣੇ ਆ ਭਰ।
ਉਹ ਲੈ
ਭੁੰਦੜ ਸਾਹਿਬ, ਵੱਖ-ਵੱਖ ਆਗੂ ਅਸਤੀਫਾ ਦੇ ਜਾਂਦੇ ਨੇ, ਅੱਜ ਅਨਿਲ ਜੋਸ਼ੀ ਨੇ ਵੀ ਅਸਤੀਫਾ ਦੇ ਦਿੱਤਾ।
ਅੱਜ ਹਾਂਜੀ ਬਹੁਤ ਸਾਰੇ ਪ੍ਰਧਾਨ ਜੀ ਪ੍ਰਧਾਨ ਜੀ ਬਹੁਤ ਸਾਰੇ ਅਕਾਲੀ ਦਲ ਦੇ ਆਗੂ ਜਿਹੜੇ ਨੇ ਉਹ ਅਸਤੀਫੇ ਦੇ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਲੈ ਕੇ?
ਜਿਸ ਤਰ੍ਹਾਂ ਬਾਰ-ਬਾਰ ਅਸਤੀਫੇ ਆ ਰਹੇ ਨੇ, ਇਹਨੂੰ ਤੁਸੀਂ ਕੀ ਕਹੋਗੇ ਜੀ?
ਅਨਿਲ ਜੋਸ਼ੀ ਵੱਲੋਂ ਅੱਜ ਅਸਤੀਫਾ ਦੇ ਦਿੱਤਾ ਗਿਆ ਜੀ ਨਾਲ ਹੀ।
ਇੱਕੋ ਇੱਕੋ ਲਵ ਇੱਕੋ ਮਾਈਕ ਥੱਲੇ ਕਰ,
ਇੱਕ ਮਿੰਟ ਯਾਰ, ਕੀ ਕਰਦੇ?
ਥੱਲੇ
ਇੱਕ
ਥੱਲੇ ਕਰ, ਥੱਲੇ ਕਰ ਲੈ ਯਾਰ।
ਆਈ ਜੀ।
ਯਾਰ ਬੋਲਣ ਦੋ ਉਹਨਾਂ ਨੂੰ। ਹਾਂਜੀ ਹਾਂਜੀ,
ਇੱਕੋ ਗੱਲ ਹੈ, ਅਕਾਲੀ ਦਲ ਬੜੀ ਕੁਰਬਾਨੀਆਂ ਤੋਂ ਬਾਅਦ ਇਹ ਜਮਾਤ ਬਣੀ ਹੈ, ਕਿਸੇ ਬੰਦੇ ਨੇ ਇੱਕ ਨੇ ਨਹੀਂ ਬਣਾਈ ਹੋਈ।
ਜੀ ਜੀ।
ਜੋ ਲੋਕ ਬਹਾਦਰ ਹੈ, ਔਖੇ ਸਮੇਂ 'ਚੋਂ ਬੰਦੇ ਤਕੜੇ ਹੋ ਕੇ ਲੜਦੇ ਹੈ। ਜਿਸ ਕਿਸੇ ਦੇ ਮਨ 'ਚ ਕੋਈ ਕਮਜ਼ੋਰੀ ਆ ਜਾਂਦੀ ਹੈ, ਕਹਿ ਲੈਂਦਾ। ਇਸ ਕਰਕੇ ਮੈਂ ਕਿਸੇ ਦੇ ਅਸਤੀਫੇ ਤੇ ਕੁਝ ਨਹੀਂ ਕਹਿਣਾ। ਮੈਂ ਤਾਂ ਇਹ ਕਹਿਣਾ ਕਿ ਜੋ ਲੋਕ, ਅਕਾਲੀ ਦਲ ਇੱਕ ਬਹਾਦਰਾਂ ਦੀ ਜਮਾਤ ਹੈ, ਕੁਰਬਾਨੀ ਵਾਲੀ ਜਮਾਤ ਹੈ, ਜੋ ਲੋਕ ਤਕੜੇ ਹੋ ਕੇ ਤੇ ਪਹਿਰਾ ਦਿੰਦੇ, ਉਹ ਦੇ ਜਾਂਦੇ ਨੇ। ਜਿਹੜੇ ਕੋਈ ਨਹੀਂ ਦੇ ਸਕਦੇ, ਮੈਂ ਉਹਨਾਂ ਨੂੰ ਕੀ ਕਹਿ ਸਕਦਾ, ਇਹ ਉਹਨਾਂ ਦੇ ਦਿਲ ਹੈ।
ਪਤਾ ਨਹੀਂ ਪੰਦਰਾਂ ਤਰੀਕ ਨੂੰ ਇਜਲਾਸ ਹੋਣ ਜਾ ਰਿਹਾ ਹੈ, ਇਜਲਾਸ ਹੋਏਗਾ ਪੰਦਰਾਂ ਤਰੀਕ ਨੂੰ ਜਿਹੜਾ ਇਜਲਾਸ ਹੈ
ਇਜਲਾਸ ਇਜਲਾਸ
ਚਰਚਾ ਹੋ ਰਹੀ ਹੈ ਜੀ।
ਉਹ ਹੋਏਗਾ ਮ- ਤੈਅ ਸਮੇਂ ਤੇ? ਹਾਂਜੀ
ਉਹ ਇੱਕ ਇੱਕ ਪ੍ਰੋਸੀਜਰ ਹੈ।
ਹੱਟ ਪਾਸੇ।
ਹਾਂਜੀ
ਅਸੀਂ ਪਾਰਟੀ ਦੀ ਭਰਤੀ ਸ਼ੁਰੂ ਕਰਾਂਗੇ, ਉਹ ਚੋਂ ਡੈਲੀਗੇਟ ਬਣਦੇ ਨੇ, ਡੈਲੀਗੇਟ ਤੋਂ ਬਾਅਦ ਫਿਰ ਪ੍ਰਧਾਨ ਚੁਣਿਆ ਜਾਂਦਾ। ਜਿਵੇਂ ਕਿ ਪਹਿਲਾਂ ਇਲੈਕਟਡ ਪ੍ਰਧਾਨ ਨੇ, ਹੁਣ ਫਿਰ ਉਸ ਤੋਂ ਇੱਕ ਪ੍ਰੋਸੀਜਰ ਉਹ ਕਰਾਂਗੇ ਪੂਰਾ, ਨਹੀਂ ਤਾਂ election ਨਹੀਂ, ਉਸ ਤੋਂ ਪਹਿਲਾਂ ਅਸੀਂ ਭਰਤੀ ਖੋਲਾਂਗੇ,
ਹਾਂਜੀ। ਪੰਦਰਾਂ ਤਰੀਕ ਨੂੰ ਪੂਰਾ ਹੋਏਗਾ। ਇਹ ਭਰਤੀ ਖੋਲੋਗੇ ਫਿਰ ਭ- ਚੋਣ ਹੋਏਗੀ।
ਫਿਰ ਉਹ ਡੈਲੀਗੇਟ ਬਣਨਗੇ, ਫਿਰ ਉਸ ਹਾਊਸ 'ਚ ਪ੍ਰਧਾਨ ਚੁਣੀਦਾ।
ਹਾਂਜੀ,
ਠੀਕ ਹੈ ਜੀ।
ਠੀਕ ਹੈ।
ਸਾਹਿਬ, ਅੱਜ ਸਿੰਘ ਸਾਹਿਬਾਨ ਵੀ ਇੱਥੇ ਨੇ ਆਪ।
ਸੁਭਾਵਿਕ ਇੱਕ ਮੁਲਾਕਾਤ ਸੀਗੀ ਸਿੰਘ ਸਾਹਿਬਾਨ ਦੀ ਆਪਸ ਦੇ ਵਿੱਚ। ਇਸ ਤਰ੍ਹਾਂ ਦੀਆਂ ਮੁਲਾਕਾਤਾਂ ਪਹਿਲਾਂ ਵੀ ਹੁੰਦੀਆਂ ਰਹਿੰਦੀਆਂ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਜਿਸ ਤਰ੍ਹਾਂ ਮੀਡੀਆ ਦੇ ਵਿੱਚ ਫੈਲਾਇਆ ਜਾ ਰਿਹਾ। ਇਹ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਵੀ ਅੱਜ ਦਰਬਾਰ ਸਾਹਿਬ ਆਏ ਹੋਏ ਸੀਗੇ ਤੇ ਗਿਆਨੀ ਰਘਬੀਰ ਸਿੰਘ ਜੀ ਜਿਹੜੇ ਆ ਭਾਈ ਬਲਵੰਤ ਸਿੰਘ ਰਾਜੋਆਣਾ ਦੇ ਭਰਾ ਦੀ ਜਿਹੜੀ ਸੰਸਕਾਰ ਤੋਂ ਵਾਪਸ ਆਏ, ਆਪਣੇ ਸੌਰੀ ਭੋਗ ਤੋਂ ਵਾਪਸ ਆਏ ਸੀਗੇ, ਤੇ ਉਸ ਉਸ ਤੋਂ ਬਾਅਦ ਜਿਹੜਾ ਇੱਥੇ ਇੱਕ ਸੁਭਾਵਿਕ ਇੱਕ ਮੁਲਾਕਾਤ ਹੈ। ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈ ਕਿ ਸ਼ਿਸ਼ਟਾਚਾਰ ਦੇ ਨਾਤੇ।
ਸ਼ਿਸ਼ਟਾਚਾਰ ਦੇ ਨਾਤੇ ਮੀਟਿੰਗ ਹੋਈ ਹੈ, ਜਿਹੜਾ ਅਸਤੀਫੇ ਦੀ ਚਰਚਾ ਚਲਾਈ ਜਾ ਰਹੀ ਹੈ ਉਹਦੇ ਵਿੱਚ ਕੋਈ ਦਮ ਨਹੀਂ।
ਬਿਲਕੁਲ, ਹਾਂਜੀ, ਨਹੀਂ, ਬਿਲਕੁਲ ਇਹੋ ਜਿਹੀਆਂ ਕੋਈ ਗੱਲ ਨਹੀਂ, ਸਭ ਕੁਝ ਠੀਕ ਠਾਕ ਹੈ। ਔਰ ਧਾਮੀ ਸਾਹਿਬ ਵੀ ਉੱਥੋਂ ਹੀ ਰਾਜੋਆਣਾ ਸਾਹਿਬ ਦੇ ਹੀ ਸਮਾਗਮ ਤੋਂ ਵਾਪਸ ਆਏ ਸੀ, ਇਸ ਕਰਕੇ ਉਹ ਸ਼ਿਸ਼ਟਾਚਾਰ ਦੇ ਨਾਤੇ ਇਕੱਠੇ ਹੋਏ ਆ।
ਬੁੱਟਰ ਸਾਹਿਬ, ਇਹ ਸਾਰੀਆਂ ਸ਼ਖਸੀਅਤਾਂ ਉੱਥੇ ਵੀ ਮਿਲੀਆਂ ਸੀ ਇੱਕ ਦੂਜੇ ਨੂੰ, ਪਰ ਇੱਥੇ ਆ ਕੇ ਸਪੈਸ਼ਲ ਮੀਟਿੰਗ ਕਰਦੀ,
ਜਥੇਦਾਰਾਂ ਦੇ ਅਸਤੀਫੇ ਨੂੰ ਲੈ ਕੇ ਗੱਲਬਾਤ ਚੱਲਦੀ ਪਈ ਹੈ, ਬਹੁਤ ਚਰਚਾਵਾਂ ਨੇ ਕਿ
ਨਹੀਂ,
ਸਪੈਸ਼ਲ ਮੀਟਿੰਗ।
ਜਥੇਦਾਰ
ਉਹ ਚਰਚਾ ਦੇਖੋ, ਚਰਚਾ ਚਰਚਾ
ਗਿਆਨੀ
ਬੜਾ ਅੱਗੇ ਹੋ ਜਾਓ, ਅੱਗੇ ਹੋ ਜਾਓ ਮਾੜਾ ਜਿਹਾ ਅੱਗੇ।
ਇੱਥੇ ਖੜ ਜਾਓ, ਇੱਥੇ ਖੜ ਜਾਓ।
ਆ ਸਾਡਾ
ਥੱਲੇ ਹੋ ਜਾਓ, ਥੱਲੇ ਕਰ ਲਓ, ਮੇਰੀ ਬੇਨਤੀ, ਖੜ ਜਾਓ। ਮਾਈਕ ਬਾਅਦ ਚ ਬੋਲੋ, ਪਹਿਲਾਂ ਮਾਈਕ ਥੱਲੇ ਕਰ ਲਓ, ਥੱਲੇ ਕਰ ਲਓ, ਥੱਲੇ ਕਰ ਲਓ, ਪਲੀਜ਼ ਥੱਲੇ ਕਰ ਲਓ। ਸਿੰਘ ਸਾਹਿਬ, ਜਿਉਂ ਹੀ ਮੀਟਿੰਗ ਸ਼ੁਰੂ ਹੋਈ ਹੈ, ਲਗਾਤਾਰ ਚਰਚਾਵਾਂ ਦਾ ਦੌਰ ਜਾਰੀ ਹੈ ਕਿ ਸਿੰਘ ਸਭਾ ਨੂੰ ਅਸਤੀਫਾ ਦੇਣ ਜਾ ਰਹੇ ਹੈ, ਬੜਾ ਗੰਭੀਰ ਹਾਲਾਤ ਬਣੇ ਨੇ।
ਕੋਈ ਗੱਲ ਨਹੀਂ। ਦੇਖੋ, ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ ਔਰ ਦੂਸਰੇ ਅ, ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਹੈ, ਤੇ ਉਹ ਸਿੰਘ ਸਭਾ ਨੂੰ ਮਿਲ ਰਹੇ ਹੈ, ਤੇ ਜੇ ਉਹ ਸਿੰਘ ਸਭਾ ਨੂੰ ਮਿਲਣਗੇ ਤੇ ਉਹ ਦੂਜਾ ਕਿਸੇ ਅ, ਗੈਰ ਧਰਮਾਂ ਦੇ ਮੁਖੀਆਂ ਨੂੰ ਥੋੜੀ ਮਿਲਣਗੇ, ਤੇ ਉਹ ਮਿਲਣ ਆਏ ਆ, ਕੋਈ ਇਦਾਂ ਦੀ ਗੱਲ।
ਭਾਈ ਰਾਜੋਆਣਾ ਵੱਲੋਂ ਅੱਜ ਪੰਥਕ ਏਕਤਾ ਦੀ ਅਪੀਲ ਕੀਤੀ ਗਈ ਉਸ ਨੂੰ,
ਬਹੁਤ ਵਧੀਆ ਜੀ, ਬਹੁਤ ਵਧੀਆ। ਮੈਂ ਉਹਨਾਂ ਦੀ ਅਪੀਲ ਨੂੰ ਐਪਰੀਸ਼ੀਏਟ ਕਰਦਾ।
ਇਹ ਵੀ ਕਿਹਾ ਗਿਆ ਕਿ ਸੁਖਬੀਰ ਬਾਦਲ ਦੇ ਮਾਮਲੇ ਤੇ ਫੈਸਲਾ ਜਲਦੀ ਲਿਆ ਜਾਵੇ ਤਾਂ ਤੁਹਾਨੂੰ
ਦੇਖਾਂਗੇ ਜੀ, ਅੱਜ ਪੰਜ ਸਿੰਘ ਸਭਾ ਦੀ ਜਦੋਂ ਮੀਟਿੰਗ ਹੋਊਗੀ।
ਭਾਈ ਰਾਜੋਆਣਾ ਦੀ ਅਪੀਲ ਨੂੰ ਕਿਸ ਤਰ੍ਹਾਂ ਦੇਖਦੇ ਹੋ? ਮੌਜੂਦਾ ਹਾਲਾਤਾਂ ਦੇ ਮੱਦੇਨਜ਼ਰ
ਬਹੁਤ ਵਧੀਆ ਅਪੀਲ ਹੈ। ਉਹਨਾਂ ਦੀ ਅਪੀਲ ਜਿਹੜੀ ਹੈ ਉਹ ਅ, ਮੰਨਣੀ ਚਾਹੀਦੀ ਹੈ, ਗੌਰ ਕਰਨੀ ਚਾਹੀਦੀ ਹੈ। ਸਾਡੇ ਵੱਲੋਂ ਵੀ ਅ, ਉਹਨਾਂ ਦੀ ਅਪੀਲ।
ਪਰ ਉਸ ਤੋਂ ਬਾਅਦ ਕੁਝ ਇਸ ਤਰ੍ਹਾਂ ਦਾ ਕੀਤਾ ਜਾਊਗਾ, ਏਕਤਾ ਦਾ ਕੋਈ ਸੱਦਾ ਦਿੱਤਾ ਜਾਊਗਾ?
ਸਿੰਘ ਸਾਹਿਬਾਨ ਦੇ ਆਦੇਸ਼ ਹੀ ਪ੍ਰਵਾਨ ਕੀਤੇ ਜਾਣੇ।
ਉਹ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ 'ਚ ਵਿਚਾਰ ਤੋਂ ਬਾਅਦ
ਸਿੰਘ ਸਾਹਿਬ ਸਵੇਰੇ ਤੇ ਮੀਟਿੰਗ ਦੇ ਵਿੱਚ ਮਿਲੇ ਜੀ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਤੇ ਅਕਾਲੀ ਦਲ ਦੇ ਪ੍ਰਧਾਨ ਨੂੰ, ਤੇ ਦੁਬਾਰਾ ਮੀਟਿੰਗ ਕਰਨ ਲਈ।
ਮੈਨੂੰ ਨਹੀਂ ਸੀ ਮਿਲੇ।
ਅੱਛਾ, ਤੁਸੀਂ ਮਿਲਣ ਆਏ।
ਉਹ ਨਹੀਂ, ਮੈਂ ਵੈਸੇ ਆਇਆ ਸੀ, ਹੱਸ ਰਿਹਾ ਮੈਂ, ਤੇ ਉਹ ਕੁਦਰਤੀ ਮੈਂ ਦਰਬਾਰ ਸਾਹਿਬ ਮੱਥਾ ਟੇਕਣ ਆਇਆ।
ਪਰ ਬੜਾ ਚਰਚਾਵਾਂ ਨੇ ਜ਼ੋਰ ਫੜਿਆ ਕਿ ਸਿੰਘ ਸਾਹਿਬਾਨ ਨੇ ਅਸਤੀਫਾ ਦੇ ਦਿੱਤਾ, ਸਿੰਘ ਸਾਹਿਬਾਨ ਅੜ ਗਏ ਕਿ ਅਸਤੀਫਾ ਉਹਨੂੰ ਵਾਪਸ ਨਹੀਂ ਲੈਣਾ।
ਨਹੀਂ, ਦੇਖੋ, ਮੈਂ ਪਹਿਲਾਂ ਕਹਿ ਦਿੱਤਾ ਕਿ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੈ, ਦੂਸਰੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਹੈ, ਔਰ ਇਹਨਾਂ ਦੀਆਂ ਸਿੰਘ ਸਾਹਿਬਾਨਾਂ ਨਾਲ ਮੀਟਿੰਗਾਂ ਸਗੋਂ ਰੂਟੀਨ ਦੇ ਵਿੱਚ ਵੀ ਚੱਲਦੀਆਂ ਰਹੀਆਂ, ਚੱਲਦੀਆਂ ਰਹਿਣੀਆਂ ਵੀ ਚਾਹੀਦੀਆਂ ਨੇ।
ਮਤਲਬ ਸ਼ਿਸ਼ਟਾਚਾਰ ਦੇ ਨਾਤੇ ਮੀਟਿੰਗ।
ਸਿਰ ਹਾਂ, ਉਹ ਇੱਦਾਂ ਦੀ ਕੋਈ ਗੱਲ ਨਹੀਂ।
ਬੀਜੇਪੀ ਜਿਹੜਾ ਸਮਰਥਨ ਦਿੱਤਾ ਹੈ, ਗਿਆਨੀ ਹਰਨਾਮ ਸਿੰਘ ਧੁੰਮਾ ਜੀ ਵੱਲੋਂ,
ਦੇਖੋ, ਬਿਨਾਂ ਸ਼ਰਤ ਸਮਰਥਨ ਜਿਹੜਾ ਹੈਗਾ ਉਹ ਵਾਜਬ ਨਹੀਂ ਹੁੰਦਾ। ਅੱਗੇ ਪੱਚੀ ਸਾਲ ਅਕਾਲੀ ਦਲ ਨੇ ਬਿਨਾਂ ਸ਼ਰਤ ਸਮਰਥਨ ਦਿੱਤਾ, ਤੇ ਜੇ ਅਗਰ ਸ਼ਰਤਾਂ ਮੰਨੀਆਂ ਜਾਂਦੀਆਂ ਤੇ ਬੈਟਰ ਹੈ, ਬਹੁਤ ਵਧੀਆ।
ਕਿ ਜਿਸ ਜਿਸ ਤਰ੍ਹਾਂ ਸੰਸਥਾ ਦੇ ਮੁਖੀ ਨੇ, ਤੁਹਾਨੂੰ ਲੱਗਦਾ ਕਿ ਬੀਜੇਪੀ
ਇਹ ਸ਼ਰਤਾਂ ਅਗਰ ਮੰਨੀਆਂ ਮੰਨ ਲਈਆਂ ਜਾਂਦੀਆਂ, ਬੰਦੀ ਸਿੰਘ ਰਿਹਾ ਹੁੰਦੇ ਆ, ਕੋਈ ਸਾਡੇ ਮਸਲੇ ਸਿੱਖਾਂ ਦੇ ਹੱਲ ਹੁੰਦੇ ਆ, ਤੇ ਮਤਲਬ ਠੀਕ ਹੈ।
ਠੀਕ ਹੈ ਜੀ, thank you ਜੀ। ਸੁਖਬੀਰ ਸਿੰਘ ਹੋਣਾਂ ਦੇ ਮਾਮਲੇ 'ਚ
live ਸਟਾਰਟ ਹੋ ਗਈ, ਦੁਬਾਰਾ ਬੋਲ ਦਿਓ ਮਾੜਾ ਜਿਹਾ।
ਸਿੰਘ ਸਾਹਿਬ, ਸੁਖਬੀਰ ਸਿੰਘ ਹੋਣਾਂ ਦੇ ਮਾਮਲੇ ਕਦੋਂ ਮੀਟਿੰਗ ਹੋ ਰਹੀ ਹੈ ਜੀ?
ਸਿੰਘ ਸਾਹਿਬ, ਅਚਨਚੇਤ ਮੀਟਿੰਗ ਦੇ ਨਾਲ ਅਚਨਚੇਤ ਹੋਈ ਇਸ ਮੀਟਿੰਗ ਦਾ ਮੁੱਦਾ ਕੀ ਸੀ ਜੀ?
ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਬੁਲਾਉਣ। ਕੋਈ ਐਸਾ ਮੁੱਦਾ ਨਹੀਂ ਸੀਗਾ। ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਦੂਸਰੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਨੇ, ਤੇ ਉਹਨਾਂ ਨਾਲ ਹੀ ਸਿੰਘ ਸਾਹਿਬਾਨਾਂ ਦੀਆਂ ਮੀਟਿੰਗਾਂ ਜਿਹੜੀਆਂ ਇਹ ਰੂਟੀਨ ਦੇ ਵਿੱਚ ਚੱਲਦੀਆਂ ਰਹੀਆਂ ਔਰ ਚੱਲਦੀਆਂ ਰਹਿਣੀਆਂ ਵੀ ਚਾਹੀਦੀਆਂ। ਇੱਕ ਸ਼ਿਸ਼ਟਾਚਾਰ ਦੇ ਨਾਤੇ ਇਹ ਚੰਗੀਆਂ ਗੱਲਾਂ ਹੁੰਦੀਆਂ ਨੇ।
ਮੀਟਿੰਗ ਦੇ ਸ਼ੁਰੂ ਹੁੰਦੇ ਹੀ ਚਰਚਾਵਾਂ ਦੌਰ ਸ਼ੁਰੂ ਹੋਇਆ, ਇੱਥੋਂ ਤੱਕ ਕਿ ਕੁਝ ਮੀਡੀਆ 'ਚ ਵੀ ਖਬਰਾਂ ਆ ਗਈਆਂ ਕਿ ਸਿੰਘ ਸਾਹਿਬਾਨ ਅਸਤੀਫਾ ਦੇਣ ਜਾ ਰਹੇ।
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੋਈ ਜੀ।
ਭਾਈ ਰਾਜੋਆਣਾ ਨੇ ਅੱਜ ਪੰਥਕ ਏਕਤਾ ਦੀ ਅਪੀਲ ਕੀਤੀ, ਕਿਸ ਤਰ੍ਹਾਂ ਦੇ?
ਮੈਂ ਉਹਨਾਂ ਦੀ ਅਪੀਲ ਨੂੰ ਸਮਰਥਨ ਦਿੰਦਾ ਔਰ ਸਾਡੇ ਵੱਲੋਂ ਵੀ ਇਹੋ ਅਪੀਲ ਹੈ ਕਿ ਪੰਥਕ ਏਕਤਾ ਹੋਣੀ ਚਾਹੀਦੀ।
ਇੱਕ ਹੋਰ ਮੁੱਦਾ ਚਰਚਾ ਦਾ ਵਿਸ਼ਾ ਬਣਿਆ, ਦਮਦਮੀ ਟਕਸਾਲ ਵੱਲੋਂ ਮਹਾਰਾਸ਼ਟਰ ਦੀ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਬਿਨਾਂ ਸ਼ਰਤ ਸਮਰਥਨ ਦਿੱਤਾ ਗਿਆ।
ਸਿੱਖਾਂ ਦੇ ਮੁੱਦੇ ਜਿਹੜੇ ਨੇ ਨਾ ਉਹ ਬੜੇ ਗੰਭੀਰ ਹੈ, ਜਿਹੜੇ ਸਰਕਾਰ ਕੋਲ ਪੈਂਡਿੰਗ ਪਏ ਨੇ, ਔਰ ਸਰਕਾਰ ਜਿਹੜੀ ਆ ਲੰਮੇ ਸਮੇਂ ਤੋਂ ਉਹਨਾਂ ਮਸਲਿਆਂ ਨੂੰ ਹੱਲ ਨਹੀਂ ਕਰ ਰਹੀ ਹੈ। ਔਰ ਸਰਕਾਰ ਜੇ ਸਾਡੇ ਮਸਲਿਆਂ ਨੂੰ ਹੱਲ ਕਰਦੀ ਹੈ, ਸਿੱਖਾਂ ਦੇ ਮਸਲੇ ਵਿਚਾਰੇ ਜਾਂਦੇ ਨੇ, ਬੰਦੀ ਸਿੰਘਾਂ ਦੇ ਮਸਲੇ ਵਿਚਾਰੇ ਜਾਣੇ ਜਾਂਦੇ ਚਾਹੀਦੇ ਜਾਂਦੇ ਨੇ, ਹੋਰ ਸਾਡੇ ਬਹੁਤ ਸਾਰੇ ਮਸਲੇ ਆ, ਸਾਨੂੰ ਲਗਾਤਾਰ ਹੀ ਸਾਡੇ ਨਾਲ ਧੱਕਾ ਹੋ ਰਿਹਾ। ਚੰਡੀਗੜ੍ਹ ਦੇਖ ਲਓ ਕਿ punjab ਤੋਂ ਜਿਹੜਾ ਚੰਡੀਗੜ੍ਹ ਤੋਂ ਜਿਹੜਾ ਹੈ ਉਹ ਅਧਿਕਾਰ ਖੋਏ ਜਾ ਰਹੇ ਨੇ, punjab ਦੇ ਯੂਨੀਵਰਸਿਟੀ ਦੀ ਸੈਨੇਟ ਦਾ ਮਸਲਾ, ਹੋਰ ਬਹੁਤ ਸਾਰੇ ਮਸਲੇ ਆ। ਅਗਰ ਗੌਰਮੈਂਟ ਇਹ ਮਸਲੇ ਹੱਲ ਕਰਦੀ ਹੈ ਤੇ ਇਹ ਜਿਹੜਾ ਇਹ ਚੰਗੀ ਗੱਲ ਹੈ।
ਰਾਜੋਆਣਾ ਸਾਹਿਬ ਨੇ ਜੋ ਅਪੀਲ ਕੀਤੀ ਹੈ ਉਹਨੂੰ ਹੁਣ ਕਿਸ ਤਰ੍ਹਾਂ ਦੇਖਦੇ ਹੋ, ਅੱਗੇ ਕੀ ਕੀਤਾ ਜਾਊ ਉਸ ਦਿਸ਼ਾ ਦੇ ਵਿੱਚ,
ਸਿੰਘ ਸਾਹਿਬ, ਇੱਕ ਵੀਡੀਓ viral.
ਪੰਜ ਸਿੰਘ ਸਭਾ ਦੀ ਮੀਟਿੰਗ ਦੇ ਵਿੱਚ ਹੀ ਪੰਜ ਸਿੰਘ ਸਾਹਿਬਾਨਾਂ ਵੱਲੋਂ ਹੀ ਇਸ ਤਰ੍ਹਾਂ ਦਾ ਫੈਸਲਾ ਲਿਆ ਜਾਂਦਾ ਹੁੰਦਾ, ਪਰ ਜੋ ਭਾਈ ਰਾਜੋਆਣਾ ਸਾਹਿਬ ਨੇ ਅਪੀਲ ਕੀਤੀ ਹੈ ਉਹ ਬਿਲਕੁਲ ਦਰੁਸਤ ਹੈ।
ਕਦੋਂ ਤੱਕ ਹੋਣ ਦੀ ਸੰਭਾਵਨਾ ਜੀ ਪੰਜ ਸਿੰਘ ਸਭਾ ਦੀ ਮੀਟਿੰਗ?
ਉਹ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤੈਅ ਕਰਨਗੇ।
ਸਿੰਘ ਸਾਹਿਬ, ਇੱਕ ਵੀਡੀਓ viral ਹੋਈ ਜਿਹਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਰੂਪ ਧਾਰਿਆ ਇੱਕ।
ਬਹੁਤ ਮੰਦਭਾਗੀ ਹੈ, ਬਹੁਤ ਮੰਦਭਾਗੀ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ। ਸ੍ਰੀ ਅਕਾਲ ਤਖਤ ਸਾਹਿਬ ਇਸ ਮਸਲੇ ਨੂੰ ਦੇਖ ਰਹੇ
ਕੱਲ੍ਹ ਇੱਕ ਰਾਜਨੀਤਿਕ ਨੇਤਾਵਾਂ ਵੱਲੋਂ ਪੱਗ ਵੀ ਉਤਾਰੀ ਗਈ ਹੈ, ਪੱਗ ਬੰਨੀ ਤੇ ਉਸ ਤੋਂ ਬਾਅਦ ਸਿੱਧੀ ਰੱਖੀ ਤੇ ਐਵੇਂ ਰੱਖਤੀ।
ਆ ਕੇਜਰੀਵਾਲ ਦੇ ਵੱਲੋਂ ਦਸਤਾਰ ਜਿਹੜੀ ਜਿਸ ਤਰੀਕੇ ਨਾਲ ਉਤਾਰ ਕੇ ਰੱਖੀ ਗਈ ਹੈ ਉਸ ਨੂੰ ਬੜਾ ਨਿੰਦਿਆ ਜਾ ਰਿਹਾ ਜੀ, ਉਹ ਤਰੀਕਾ ਬੜਾ ਦਸਤਾਰ ਦੇ ਅਪਮਾਨ ਕਰਨ ਵਾਲਾ ਸੀ।
ਹਾਂ। ਰਾਜਨੀਤਿਕ ਲੀਡਰਾਂ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਜੇ ਦਸਤਾਰ ਬੰਨ੍ਹਣੀ ਹੈ ਤੇ ਉਹਦਾ ਅਦਬ ਵੀ ਨਾਲ ਰੱਖਣਾ ਬੜਾ ਜ਼ਰੂਰੀ ਹੈ।
ਠੀਕ ਹੈ, ਠੀਕ ਹੈ।